ਇਹਨਾਂ ਦਾ ਘਰ ਹੈ ਜੀ, इनका घर है। ਕੀ ਨਾਂ ਹੈ ਮਾਤਾ ਜੀ? ਕੇਸ਼ੋ ਰਾਣੀ।
आ जाओ, यहाँ बैठ जाओ, आ जाओ, ठीक है, थोड़ा सा आप वहाँ हो।
ਤੇ ਇਹ ਕੀ ਕਰਦੇ ਹੋ ਤੁਸੀਂ? ਮਨਰੇਗਾ 'ਚ ਕੰਮ ਕਰਦੇ ਹੋ?
ਹਾਂਜੀ ਜੀ।
ਕੰਮ ਮਿਲਦਾ ਨਹੀਂ?
ਨਹੀਂ।
ਉਧਰ ਦੱਸੋ, ਮੁੱਖ ਮੰਤਰੀ ਸਾਹਿਬ ਆਏ।
कितने साल हो गया काम नहीं मिल रहा है?
ਦੇਖੋ ਜੀ, ਜਦ ਦੀ ਸਾਡੀ congress ਆਈ ਸੀ, ਜਦ ਸਾਨੂੰ ਕੰਮ ਬਹੁਤ ਮਿਲਦਾ ਤਾ।
ਅੱਛਾ।
ਜਦ ਸਾਡੀ ਤਨਖਾਹ ਸਭ ਕੁਝ ਪੈਂਦਾ ਤਾ, ਸਭ ਕੁਝ ਚੱਲਦਾ ਤਾ। ਜਦ ਇਹ ਝਾੜੂ ਵਾਲੇ ਆ ਗਏ ਵੇ, ਜਦ ਨਾ ਸਾਨੂੰ ਨਰੇਗਾ ਦਾ ਕੰਮ, ਨਾ ਸਾਨੂੰ ਕੁਝ ਨਹੀਂ ਮਿਲਿਆ ਤਾ।
ਅੱਛਾ।
ਤੇ ਸਾਡੀ ਤਨਖਾਹ ਵੀ ਟਾਈਮ ਦੀ ਟਾਈਮ ਐਨ ਪੈਂਦੀ ਸੀ ਜੀ, ਜਦ ਸੀ congress ਵੀ। ਹਾਂਜੀ।
ਨਹੀਂ, ਪਰ ਕਿੰਨੇ ਦਿਨ ਹੁਣ ਕੰਮ ਮਿਲਿਆ ਐਤਕੀ ਤੁਹਾਨੂੰ?
ਸਾਨੂੰ ਕੋਈ ਕੰਮ ਨਹੀਂ, ਪਹਿਲੇ ਪਿਛਲੇ ਸਾਲ ਚ ਮਿਲਿਆ ਨਾ ਸਾਡੇ ਨਾ, ਪਿਛਲੇ ਸਾਲ ਚ ਮਿਲਿਆ। ਹਾਂਜੀ।
ਐਤਕੀ ਪੂਰਾ ਸਾਲ ਕੰਮ ਹੀ ਨਹੀਂ ਮਿਲਿਆ?
ਕੁਛ ਨਹੀਂ ਮਿਲਿਆ ਸਾਨੂੰ।
ਕਿਉਂ ਮਾਤਾ ਜੀ?
ਨਹੀਂ, ਪੁੱਛ ਲਓ ਕਿਹਨੂੰ ਮਰਜ਼ੀ।
ਤੁਹਾਡੇ ਘਰ ਵਾਲਾ ਸਭ ਹੈ ਨਹੀਂ?
ਨਹੀਂ ਜੀ, ਨਾ ਮੇਰਾ ਨਹੀਂ ਦਾ, ਨਹੀਂ ਦਾ।
ਅੱਛਾ।
ਹਾਂਜੀ।
ਇਹਦੇ ਬੇਟੇ ਦੀ ਵੀ ਡੈਥ ਹੋ ਗਈ।
ਇਹਦੇ
ਹਾਏ ਹਾਏ। ਕਿਵੇਂ ਡੈਥ ਕਿਵੇਂ ਹੋ ਗਈ?
ਹਾਰਟ ਅਟੈਕ ਜੀ।
ਤੇ ਬੱਚੇ ਹੈਗੇ ਆ, ਪੋਤਾ ਪੋਤੀ?
ਆਜੋ ਪੁੱਤ, ਅੱਗੇ ਨੂੰ ਆਜੋ, ਆਜੋ।
ਅੱਛਾ, ਆ ਜਾ ਬੇਟਾ, ਆ ਜਾ।
ਮਕਾਨ ਵੀ ਡਿੱਗਣ ਵਾਲਾ ਜੀ।
ਕੀ ਹਾਲ ਹੈ? ਕਿਹੜੀ ਕਲਾਸ ਪੜ੍ਹਦੀ ਹੈ? ਸੱਤਵੀਂ ਚ। ਅੱਛਾ, ਤੁਹਾਡਾ ਨਾ ਇਹ ਛੱਤੀਸਗੜ੍ਹ ਦੇ ਮੁੱਖ ਮੰਤਰੀ ਰਹੇ ਹੈ, ਸਾਡੇ ਪੰਜਾਬ ਦੇ ਇੰਚਾਰਜ ਹੈ ਇਹ। ਇਹਨਾਂ ਨੂੰ rahulgandhi ਜੀ ਨੇ ਡਿਊਟੀ ਲਾਈ ਹੈ ਵੀ ਪੰਜਾਬ 'ਚ ਹੁਣ ਮਨਰੇਗਾ ਦਾ ਜਿਹੜਾ ਕੰਮ ਹੈ, ਉਹ ਪਹਿਲਾਂ ਜਿਹੜਾ ਚੱਲਦਾ ਸੀ, ਹੋਰ ਬੰਦ ਕਰਤਾ ਬੀਜੇਪੀ ਵਾਲਿਆਂ ਨੇ ਤੇ ਝਾੜੂ ਵਾਲਿਆਂ ਨੇ। ਸੋ ਇਸ ਕਰਕੇ ਅਸੀਂ ਰੋਜ਼ਾਨਾ ਇਹ ਧਰਨੇ ਲਾ ਰਹੇ ਹਾਂ ਵੀ ਇਹ ਨਰੇਗਾ ਦਾ ਕੰਮ ਜਿਹੜਾ ਦਿੱਤਾ ਸੀਗਾ, ਇਹ ਚਾਲੂ ਰਹਿਣਾ ਚਾਹੀਦਾ ਹੈ। ਹੁਣ 100 ਦਿਨ ਦਾ ਕਹਿੰਦੇ ਵੀ ਅਸੀਂ ਕੰਮ ਕਿਸੇ ਨੂੰ ਮਿਲਿਆ ਹੀ ਨਹੀਂ, ਕਹਿੰਦੇ 125 ਦਿਨ ਕਰਤੇ। ਪਹਿਲਾਂ 40% ਪਾਉਂ, 10% ਪਾਉਂਦਾ ਸੀ ਪੰਜਾਬ ਹਿੱਸਾ ਤੇ 90% ਪਾਉਂਦਾ ਸੀਗਾ ਆਪਣਾ ਕੇਂਦਰ ਦੀ ਸਰਕਾਰ, ਮਨਮੋਹਨ ਸਿੰਘ। ਹੁਣ ਕਰਤਾ ਵੀ 40% ਆਪਾਂ ਪਾਵਾਂਗੇ ਪੰਜਾਬ ਵਾਲੇ ਤੇ 60 ਉਹ। ਪਹਿਲਾਂ 10% ਹੀ ਨਹੀਂ ਪਾਉਂਦੇ ਸੀ ਤੇ ਕੰਮ ਤਾਂ ਪਹਿਲਾਂ ਹੀ ਨਹੀਂ ਮਿਲਦਾ। 100 ਦਿਨ ਦਾ ਤਾਂ ਮੈਨੂੰ ਲੱਗਦਾ ਕਿਸੇ ਨੂੰ, ਕਿਸੇ ਇੱਕ ਪਿੰਡ ਦਾ ਬੰਦਾ ਨਹੀਂ ਹੋਣਾ ਜਿਹਨੂੰ 100 ਦਿਨ ਪੂਰੇ ਹੋਏ ਹੋਣਗੇ ਕਦੇ। ਤੁਸੀਂ ਨਹੀਂ, ਹਾਂਜੀ।
ਇਹ ਜਿਹੜੀ ਸਕੀਮ ਹੈ, ਇਹ ਸੋਨੀਆ ਗਾਂਧੀ ਔਰ ਸਰਦਾਰ ਮਨਮੋਹਨ ਸਿੰਘ ਔਰ congress ਪਾਰਟੀ ਨੇ ਖੋਲ੍ਹੀ ਸੀ।
ਹਾਂਜੀ।
ਇਸ ਕਰਕੇ ਖੋਲ੍ਹੀ ਸੀ ਵੀ ਜਿੱਥੇ ਮਜ਼ਦੂਰੀ ਪਿੰਡਾਂ 'ਚ ਨਹੀਂ ਮਿਲਦੀ ਤਾਂ ਮਨਰੇਗਾ ਨਾਲ ਲੋਕਾਂ ਨੂੰ ਕੰਮ ਮਿਲੇ। ਹੁਣ ਇਹਨਾਂ ਨੇ ਕਾਨੂੰਨ ਬਦਲਤਾ। ਹੁਣ ਉਹ ਕਹਿੰਦੇ ਆ ਭਈ 40 ਪੈਸੇ ਪੰਜਾਬ ਵਾਲੇ ਦਊਂਗੇ, 60 ਪੈਸੇ ਦਿੱਲੀ ਵਾਲੇ ਦਊਂਗੇ। ਪੰਜਾਬ ਵਾਲਿਆਂ ਕੋਲ ਤਾਂ ਕੁਲਫੀ ਖਾਣ ਨੂੰ ਰੁਪਈਆ ਨਹੀਂ, ਇਹ ਤਾਂ ਤਨਖਾਹਾਂ ਨਹੀਂ ਦੇ ਸਕਦੇ। ਮਤਲਬ ਕਹਿਣ ਦਾ, ਰੱਬ ਨਾ ਕਰੇ, ਹਾਲ ਇਹ ਹੋ ਗਿਆ ਵੀ ਇਹ ਸਕੀਮ ਬੰਦ ਹੋ ਜਾਏ। ਸਕੀਮ ਬੰਦ ਹੋ ਗਈ, ਲੱਖਾਂ ਲੋਕ ਜਿਹੜੇ ਰੁਜ਼ਗਾਰ ਲੈਂਦੇ ਆ, ਉਹ ਵੀ ਬੰਦ ਹੋ ਜਾਣਾ।
ਤਾਂ ਸਾਡੇ ਮੁੱਖ ਮੰਤਰੀ ਸਾਹਿਬ ਆਏ ਆ, ਤਾਂ ਸਾਡੇ ਪ੍ਰਧਾਨ ਜੀ ਆਏ ਆ, ਗਲੀ ਗਲੀ ਜਾ ਰਹੇ ਆ, ਪਿੰਡ ਪਿੰਡ ਜਾ ਰਹੇ ਆ, ਲੋਕਾਂ ਨੂੰ ਦੱਸ ਰਹੇ ਆ ਵੀ ਭਾਈ ਉੱਠ ਕੇ ਖੜੇ ਹੋ, ਅਸੀਂ ਇਹ ਲੜਾਈ ਲੜੀਏ।
सर, इसकी पहले ना हाजिरी जहां लगती थी, हमारे समय में हाजिरी जहां लगती थी, हाथ पे रजिस्टर पे लग जाती थी।
जी।
अब इन्होंने यहाँ पर पंजाब सरकार ने ऐप बना दी है, अब फोटो खींचते हैं, काम हाजिरी यहां लगेगी, पूरा गांव घुमाएंगे, दूसरे कोने पर इनको काम मिलेगा। बल्कि माताएं, बहनें, बुजुर्ग बेचारे चल चल के ही थक जाते हैं, बल्कि इस कोने पे हाजिरी ऐप हुआ वहां। हमारे समय में तो सीधा रजिस्टर पे हाजिरी लग जाती थी। अब इन्होंने गूठा कर दिया, कहते गूठे ਨਾਲ ਲੱਗਿਆ ਕਰੂਗੀ। वो गूठे वाला सिस्टम है सर, हमारे जो राशन मिलता है वो पहले राशन भी नहीं मिलता, क्योंकि कईयों के गूठे वगैरह घस गए काम कर करके, वो चलते नहीं है, कहेंगे अब राशन भी नहीं मिलता। तो ये तमाम सी दिक्कतें हैं सर। हमारे समय में सच ये बात है बिल्कुल कि congress के समय मनरेगा के ऊपर फोकस ज्यादा था और काम ज्यादा मिलता था। मैं नहीं कहता हूं कि सबको 100 दिन का मिला होगा, कमी भी रही होगी, लेकिन हमारे समय में मनरेगा टॉप पे चली।
लेकिन मुख्य रूप से बात यह है कि गांव के चाहे वो प्रधान हो या मजदूर हो, मांग लेते थे काम।
हाँ जी।
और काम मिल जाता था।
हाँ जी।
तो गांव में क्या काम होना है वो भी तय हो जाता था और दूसरा रोजी मजदूरी भी मिलती थी,
ये करक्ट है, ये करक्ट सर, करक्ट है।
है ना? तो ये आपको अधिकार दिया था डॉक्टर मनमोहन सिंह जी और सोनिया जी ने कि आपको 100 दिन का काम लेने का अधिकार है। लेकिन अभी ये सरकार ने कानून बदल दिया। अब वो जहां चाहेंगे, जिस प्रदेश में चाहेंगे, जिस हलके में चाहेंगे, जिस पिंड में चाहेंगे, वहां काम होगा। मतलब जो आपको अधिकार मनमोहन सिंह ने आपको अधिकार दिया था, अब जो मिलेगा वो खैरात में मिलेगा। हमने आपको खैरात दिया और वो आपका अधिकार नहीं रहा। ये बड़ी बात है।
27 लाख नाम जो काट दिए हैं, उसका कौन से डेटाबेस पे काटे, ये भी नहीं पता है।
ਇਹ ਪਹਿਲਾਂ ਤਾਂ ਆਪਾਂ ਕੰਮ ਮੰਗਦੇ ਸੀ ਨਾ ਜਿਵੇਂ, ਹੁਣ ਕੰਮ ਮੰਗਣਾ ਨਹੀਂ, ਉਹ ਦੱਸਿਆ ਕਰਨਗੇ ਵੀ ਭਾਈ ਅਸੀਂ ਇੰਨੇ ਪੈਸੇ ਦੇਤੇ ਤੇ ਇੰਨੇ ਕੁ ਦਾ ਕੰਮ ਚਲਾ ਲਓ। ਪਹਿਲਾਂ ਤਾਂ ਆਪਾਂ ਮੰਗਦੇ ਸੀ ਤੇ ਉਹਨਾਂ ਨੂੰ ਦੇਣਾ ਪੈਂਦਾ ਸੀ, ਕਾਨੂੰਨ ਬਣਾਇਆ ਸੀ ਵੀ 100 ਦਿਨ ਕੰਮ ਮਿਲੂਗਾ ਹੀ ਮਿਲੂਗਾ। ਹੁਣ ਇਹ ਗੱਲ ਨਹੀਂ ਹੈ ਹੁਣ। ਅੱਛਾ, ਫਿਰ ਉਹਨਾਂ ਨੇ 2 ਮਹੀਨੇ ਕੰਮ ਵੀ ਬੰਦ ਕਰਤਾ ਕਿ ਆ ਜਿਹੜਾ ਫਸਲ ਕਟਾਈ ਦਾ ਸੀਜ਼ਨ ਹੈ, ਇਹਦੇ ਚ ਤਾਂ ਕੰਮ ਮੰਗ ਹੀ ਨਹੀਂ ਸਕਦੇ। सर, इसको ऐसा भी कर देना चाहिए कि ਸਾਨੂੰ ਕਿਸਾਨ ਨਾਲ जोड़ दिया जाए, किसानों के साथ। हम किसान की फसल की कटाई के समय मनरेगा का काम दे सरकार, पंजाब सरकार, और उनसे बात करे, किसान को भी फायदा हो जाएगा सर, उसकी लेबर बच जाएगी और हमारे भाइयों को भी उसका फायदा मिलेगा।
मिल जाएगा। वो नहीं करेंगे।
हाँ, नहीं करते जी।
ਜਿਹੜੀ ਗੱਲ ਕਹੀ ਪ੍ਰਧਾਨ
ये लड़ाई हम लोग पूरा राहुल जी के और खड़गे जी के कहने से सब जगह भी जा रहे हैं। कल गुरदासपुर और होशियारपुर में हम लोग कार्यक्रम किए। ये गरीबों की लड़ाई है, मजदूरों की लड़ाई है और इस लड़ाई को congress पार्टी लड़ रही है। और इसलिए राणा साहब भी, राजा साहब भी और सब हमारे सूरज जी, रविंद्र दलवी जी, हमारे जिला के प्रधान, ये सब लोग आए हैं और ये लड़ाई लड़ेंगे। गरीबों की लड़ाई है और हम सब मिलकर लड़ेंगे।
नहीं सर, ये आपका धन्यवाद। आप जा जा के हमारे गांव में हर छोटे से घर में भी आप उसका जायजा ले रहे हो और तकलीफ जान रहे हो। मैं आपका आभारी हूं। नहीं तो किसी मुख्यमंत्री का, हमारे मुख्यमंत्री के पास तो समय ही नहीं है। आप तो धरने प्रदर्शन मनरेगा की लगा रहे हो, उसने तो एक
ਰਾਹੁਲ ਜੀ ਰਿਪੋਰਟ ਲੈਂਦੇ ਐ ਵੀ ਥੱਲੇ ਕਿਆ ਹਾਲ ਹੈ, ਸਾਡੇ ਜਿਹੜੇ ਆਪਣੇ ਬੰਦੇ ਆ ਜਿਨ੍ਹਾਂ ਵਾਸਤੇ ਸਕੀਮ ਬਣਾਈ ਸੀ, ਉਹਨਾਂ ਦਾ ਅੱਜ ਕਿਆ ਹਾਲ ਹੈ, ਜਾ ਕੇ ਦੇਖ ਕੇ ਆਓ।
ਪਰ ਤੁਸੀਂ ਚਿੰਤਾ ਨਾ ਕਰੋ, congress ਇਹ ਸਕੀਮ ਲੈ ਕੇ ਆਈ ਸੀ ਤੇ congress ਨੇ ਇਹ ਸਕੀਮ ਜਾਣ ਨਹੀਂ ਦੇਣੀ, ਲੜਾਈ ਲੜਾਂਗੇ।
ਹਾਂਜੀ ਹਾਂਜੀ।
ਤੇ ਜੇ 6 ਮਹੀਨੇ ਦਿੱਕਤ ਆਈ ਵੀ ਤਾਂ ਬਾਬਾ ਸੁੱਖ ਰੱਖੇ, ਆਪਣੀ ਸਰਕਾਰ ਆਉਣ ਤੇ ਇਹਨੂੰ ਫਿੱਟ ਕਰਕੇ ਚਲਾਵਾਂਗੇ, ਦਿਹਾੜੀ ਵੀ ਵਧਾਵਾਂਗੇ ਤੇ ਮਜ਼ਦੂਰੀ ਵੀ ਵਧਾਵਾਂਗੇ ਤੇ ਕੰਮ ਵੀ ਵੱਧ ਮਿਲੇਗਾ।
थोड़ा सा मिट्टी होगी। हाँ, इसलिए थोड़ा दिया। क्या नाम है? काव्या कौन क्लास में है?
ਇਸ ਕਰਕੇ ਆਏ ਹਾਂ ਅਸੀਂ, ਆਖਿਆ ਪੁੱਛ ਕੇ ਆਈਏ ਵੀ ਕਈ ਵਾਰੀ ਹੁੰਦਾ ਮੀਡੀਆ ਵਾਲੇ ਵੀ ਆਏ ਆ ਸੱਜਣ, ਹੁਣ ਤੁਸੀਂ ਪੁੱਛ ਲਓ ਆਮ ਲੋਕਾਂ ਨੂੰ ਵੀ ਕੰਮ ਕਿੰਨਾ ਕੁ ਮਿਲਦਾ ਹੈ।
हैं? UKG। कहाँ जाती पढ़ने?
वो कौन है?